ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਤਿੰਨੇ ਸੋਏ ਸਵਾਏ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99459425।
ਠੀਕ ਹੈ ਜੀ। ਬਾਈ ਬੈਠ ਤੋਂ ਸ਼ੁਰੂਆਤ ਕਰਨੀ।
ਹਾਂਜੀ ਹਾਂਜੀ। ਆ ਵੈੜ ਤੋਂ ਜਰਸੀ ਤੋਂ ਕਰ ਲਓ ਜੱਗੇ ਵੀਰ।
ਠੀਕ ਹੈ, ਕਿੰਨਵਾਂ ਸੂਆ ਸੂਈ ਜੇ?
ਦੂਜਾ ਸੂਆ ਜੱਗੇ ਵੀਰ, ਸੂਈ ਹੈ ਪਰਸੋਂ ਰਾਤ ਦੀ।
ਅੱਛਾ ਜੀ।
ਅੱਜ ਤੀਜਾ ਦਿਨ ਸੌਰੀ ਹੋ ਗਿਆ ਸੂਈ ਨੂੰ, ਮਗਰ ਵੱਛੀ ਦਿੱਤੀ। ਵੇਖੋ ਵੱਛੀ ਕਿੱਡੀ ਟੌਪ ਦੀ ਆ।
ਠੀਕ ਆ, ਲਓ ਜੀ, ਫੀਮੇਲ ਕਾਫ ਜੀ ਆਹ ਵਾਲਾ ਚੈੱਕ ਕਰ ਸਕਦੇ, ਚੰਗੇ ਬਰੀਡ ਦਾ ਵਾ।
ਹਾਂ, ਹਾਂਜੀ ਹਾਂਜੀ।
ਤੇ ਬਾਈ ਕਿੰਨਾ ਇਸ ਟਾਈਮ ਕੋ ਬੌਲਾ ਜਾਂ ਦੁੱਧ ਆ?
ਐ ਟਾਈਮ ਅਜੇ ਬੋਲੇ ਭਾਂਡਿਆ ਜੱਗੇ ਵੀਰ।
ਅੱਛਾ ਜੀ।
ਐ ਟਾਈਮ 16 ਜੇ 17 ਜੇ ਇੰਨਾ ਇਹਦੇ ਥੱਲੇ ਹਾਜ਼ਰ ਨਾਜ਼ਰ ਜੀ।
ਅੱਛਾ ਜੀ।
ਹਾਂਜੀ,
ਠੀਕ ਆ, ਲਓ ਜੀ, 16 17 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਬੋਲਾ ਤਿਆਰ। ਪਹਿਲੇ ਸੂਏ ਜੱਗੇ ਵੀਰ ਇਹਨੇ ਦੁੱਧ ਭਰਿਆ ਜੋ 20 ਕਿਲੋ, ਤੇ ਅਸੀਂ 20 ਕਿਲੋ ਦੀ ਜੱਗੇ ਵੀਰ ਗਰੰਟੀ ਨਾਲ ਆਪਾਂ ਵੱਛੀ ਦੇਣੀ ਆ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਹਾਂ,
ਲਓ ਜੀ, 20 ਲੀਟਰ ਦੀ ਗਾਰੰਟੀ ਵਾਲੀ ਆ, ਜਰਸੀ ਕਾਲੀ ਆ ਗਈ।
ਹਾਂਜੀ ਹਾਂਜੀ। ਹਾਂ, ਕਾਲੀ ਜਰਸੀ ਆ ਗਈ ਜੱਗੇ ਵੀਰ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਬਾਕੀ ਖੋਲ ਕੇ ਦਿਖਾਉਂਦੇ ਆ ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਚੱਡਾ ਚੁੱਡਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ ਤੇ ਥਣਾਂ ਦਾ ਸਾਈਜ਼ ਕਿਆ ਵੀ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਤੇ ਚੰਗਾ ਦੁੱਧ ਬਾਈ ਦੱਸਦਾ ਵਾ ਕਿ 20 ਲੀਟਰ ਦੀ ਗਾਰੰਟੀ ਤੇ ਦੇਣੀ ਆ।
ਹੈਗੀ ਠੰਡੀ ਧੀਰੀ ਆ, ਹੈਗੀ ਠੰਡੀ।
ਤੇ ਸੀਲੀਆਂ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਇਹ ਦੇਖੋ ਚਵਾ ਦੇ ਆ, ਧਰਤੀ ਪੋਟਿਆ ਤੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਆਹ ਵੇਖੋ
ਠੀਕ ਹੈ, ਲਓ ਜੀ, ਮੈਟ ਪਾੜ ਚਵਾ ਜੇ ਲੱਗਾ।
ਵੈੜ ਨੂੰ ਲੈ ਜਾਓ।
ਲਓ ਜੀ, ਫੇਸ ਕੁਆਲਿਟੀ ਤੇ ਲਾਗੇ ਤੋਂ ਕਰਾਉਂਦੇ ਆ ਚੈੱਕ ਤੁਹਾਨੂੰ ਚੱਡਾ ਤੇ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਹਾਂ, ਲਓ
ਤੇ ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਜੱਗੇ ਵੀ ਜੇ ਤੇ 20-20 ਕਿਲੋ ਦੇ ਹਿਸਾਬ ਨਾਲ ਜਾਈਏ ਤੇ ਫਿਰ ਤੇ ਮੁੱਲ 75,000 ਵੀ ਕਰਦੇ ਆ, ਆਪਾਂ 70 ਦੇ ਦਈਏ।
ਅੱਛਾ ਜੀ। ਅੱਛਾ ਜੀ। ਆਪਾਂ ਜੱਸ ਨੂੰ ਕਰੀਏ ਤੇ ਜੱਸ ਨੂੰ ਹੀ ਕਰੀਏ।
ਹਾਂਜੀ ਜੱਗੇ ਵੀਰ, 10,000 ਦੀ ਮਗਰ ਵੱਛੀ ਇਹਦੇ ਹੈਗੀ ਜੀ, ਨਹੀਂ ਹੈਗੀ?
ਹਾਂਜੀ। ਠੀਕ ਆ।
ਆਪਾਂ ਜੱਗੇ ਵੀਰ 65 ਦੀ ਦੇ ਦਈਏ।
ਕਰ ਦੋ ਨਿਚੋੜ, ਕੱਢ ਦਈਏ ਜੀ, ਕੱਢ ਦਈਏ ਨਿਚੋੜ।
ਹਾਂਜੀ, ਛੋੜ ਵਾਲਾ ਹੀ ਕੰਮ ਕਰਦੇ ਨੇ ਜੱਗੇ ਵੀਰ, ਪੂਰੇ 55,000 ਦੀ ਵੱਛੀ ਹੋਊਗੀ, 200 ਰੁਪਏ ਛੋੜ ਹੋਊਗਾ।
ਹਾਂਜੀ। ਅੱਛਾ ਜੀ। ਠੀਕ ਆ, ਲਓ ਜੀ, 20 ਲੀਟਰ ਵਾਲੀ 55,000 ਦੀ ਵੈੜ, ਬਿਲਕੁਲ ਹੀ ਨਾਰਮਲ ਰੇਟ ਦੇ ਹਿਸਾਬ ਨਾਲ ਰੇਟ ਬਾਈ ਨਾਲ ਕਰਤਾ ਵਾ।
ਹਾਂ, 17 18 ਕਿਲੋ ਐ ਮੌਕੇ ਤਿਆਰ ਜੇ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਆਹ ਮਗਰ ਕੱਟਾ ਜੇ, ਅੱਜ ਸੂਈ ਨੂੰ 20 ਤੋਂ 25 ਦਿਨ ਹੋ ਗਏ ਜੇ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ।
ਸੂਆ?
ਸੂਆ ਤੀਸਰਾ ਸੂਈ ਜੇ।
ਠੀਕ ਹੈ ਜੀ। ਲਓ, ਸੂਆ ਤੀਸਰਾ ਸੂਈ ਜੇ।
ਹਾਂਜੀ ਹਾਂਜੀ।
ਬਾਈ, ਕਿੰਨਾ ਦੁੱਧ ਹੈ ਇਸ ਟਾਈਮ?
ਇਹ ਟਾਈਮ ਜਿਹੜਾ ਹੋਊਗਾ 11 12 11 12 ਕਿਲੋ ਹੋਊਗਾ ਜੀ।
ਠੀਕ ਹੈ, ਠੀਕ ਹੈ।
ਅਜੇ ਮੰਨ ਲਓ ਨਿਰੀ ਤੂੜੀ ਪੈਣ ਡਈ ਆ, ਜੇ ਕਿਤੇ ਹਰਿਆ ਹੁਰਿਆ ਹੋਵੇ ਤੇ ਜਿੰਨੇ ਦੁੱਧ ਨੂੰ ਆ ਤੇ ਮੈਂ ਨਾ ਪੂਰੀ ਨਜ਼ਾਰੇ ਬਣਦੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਸੂਆ ਤੀਸਰਾ ਤੇ 11 ਤੋਂ 12 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂ ਹਾਂਜੀ।
11 ਹੀ ਮੰਨੋਗੇ ਪੱਕਾ?
ਆਹੋ, 11 ਲਾ ਲਓ ਤੁਸੀਂ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਹੋਊਗਾ 12 ਪਰ 11 ਬਾਈ ਕਹਿੰਦਾ ਵੀ ਮੰਨੇ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਐਨ ਧੁੰਨ ਤੱਕ ਲੱਗਾ ਪਿਆ ਵਾ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ। ਥਣ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਚਵਾਈ ਬੜੀ ਜੱਗੇ ਵੀਰ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਜੀ।
ਜਿਹੜਾ ਵੀਰ ਭਰਾ ਕੋਲ ਲੈਣੀ ਯਾਦ ਕਰੂਗਾ।
ਅੱਛਾ ਜੀ।
ਹਾਂ,
ਠੀਕ ਹੈ। ਲਓ ਜੀ, ਚਵਾਈ ਚੂਈ ਦੀ ਐਨ ਇੱਕ ਨੰਬਰ ਹੈ। ਬਾਕੀ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਚਲੋ ਨਿਕਲਦੀ 100% ਨਰਮ। ਤੇ ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਕਰੋ ਜੀ ਚੈੱਕ।
ਇੱਧਰ ਚੈੱਕ ਕਰਾਓ ਜੱਗੇ ਜੀ ਤੇ ਥਾਣ ਆ ਤਾਂ ਬੱਚਾ ਲੱਗ ਗਿਆ ਸੀ ਨਾ, ਤਾਂ ਕਰਕੇ ਮੰਨ ਲਓ ਵੀ ਇਹ ਪਸਮ ਗਈ ਆ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ। ਅੱਛਾ ਜੀ। ਠੀਕ ਹੈ, ਠੀਕ ਆ। ਇਹਦਾ ਮੁੱਲ ਭਾਜੀ?
ਹਾਂਜੀ ਹਾਂਜੀ। ਮੁੱਲ ਨਿੱਕਾ ਜਿਹਾ ਜੱਗੇ ਵੀਰ, ਇਹ ਮੰਨ ਲਓ ਵੀ ਆਪਾਂ ਪੂਰੇ 75 ਦੀ ਦੇ ਦਈਏ, 70 ਦੀ ਦੇ ਦੇਣੇ ਜੱਗੇ ਵੀਰ।
ਅੱਛਾ ਜੀ। ਨਹੀਂ ਕਰੀਏ ਮਾਨਤਾਨ। 70 ਘਰ ਦੀ ਅੰਦਰ।
ਪੂਰੇ 65,000 ਦੀ ਦਵਾਂਗੇ, ਪਰ ਇੰਨੇ ਦੀ ਕੋਈ ਦਊਗਾ ਨਾ, ਇੰਨੇ ਦੁੱਧ ਵਾਲੇ ਦੋ ਡੰਗ ਮੇਰੇ ਘਰ ਜਿੱਦਾਂ ਮਰਜ਼ੀ ਚੋ ਕੇ ਲੈ ਜੇ।
ਅੱਛਾ ਜੀ।
ਹਾਂ, 65,000 ਚੋਂ ਛੋੜ ਹੀ ਕਰਾਂਗੇ 100 200।
ਠੀਕ ਹੈ, ਠੀਕ ਹੈ। ਲਓ ਜੀ।
11 12 ਕਿਲੋ ਦੁੱਧ ਹਾਜ਼ਰ ਨਾਜ਼ਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਕਰੋ ਤੇ ਚੰਗਾ ਦੁੱਧ ਕੱਢੀ ਜਾਓ, ਨਹੀਂ ਤੇ ਇਸ ਟਾਈਮ ਮੌਕੇ ਤੇ 11-12 ਲੀਟਰ ਦੁੱਧ ਤਿਆਰ ਤੇ 65,000 ਬਿਲਕੁਲ ਹੀ ਨਾਰਮਲ ਰੇਟ।
ਹਾਂਜੀ ਹਾਂ, ਤਿਆਰ ਤਿਆਰ। ਹਾਂਜੀ ਹਾਂਜੀ।
ਭਾਜੀ, ਤੀਜੇ ਨੰਬਰ ਤੇ ਕਿਵੇਂ ਆ ਗਈ?
ਇਹਦੇ ਥੱਲੇ ਵੀ ਜੱਗੇ ਵੀ 11 12 ਕਿਲੋ ਦੁੱਧ ਆ।
ਅੱਛਾ ਜੀ।
ਤੇ ਪਹਿਲੋਂ ਇਹ ਪਾੜਾ ਲੈ ਕੇ ਤੇ ਫੇਰ ਮਗਰੋਂ ਬੱਚਾ ਲੈਂਦੀ ਜੀ, ਕਿਉਂ ਬੱਚੇ ਥੋੜਾ ਜਿਹਾ ਉਖੜ ਗਈ ਆ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਤਾਂ ਜਿਹੜੀ ਗੱਲ ਦੱਸੀ ਜਿਹੜੀ ਉਹਦਾ ਵਾਧਾ ਜਾਂਦਾ।
ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਦੱਸ ਕੇ ਚਲੋ ਮਾਲ ਵੇਚਣਾ ਚਾਹੀਦਾ।
ਹਾਂ, ਪਾੜਾ ਪਾ ਕੇ ਨਾ ਇੱਦਾਂ ਮੰਨ ਲਾ ਬਹਿ ਜਾਣਾ ਤੇ ਫੇਰ ਮਗਰੋਂ ਥੋੜੀ ਬੱਚਾ ਛੱਡੀਦਾ।
ਅੱਛਾ ਜੀ। ਠੀਕ ਆ।
ਹਾਂ, ਆਓ ਜੇ ਕੱਟਾ ਮਗਰ ਤਾਜੀ।
ਇਹ ਸੂਆ?
ਇਹ ਦੂਜਾ ਸੂਈ ਜੱਗੇ ਵੀਰ, ਕਾਲਾ ਕੱਟਾ ਜੇ।
ਠੀਕ ਆ। ਲਓ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫ। ਇਹਦੇ ਕੋਲ ਵੀ ਜਿਹੜਾ 10 ਤੋਂ 11 ਲੀਟਰ ਦੁੱਧ ਤਿਆਰ ਆ। ਤੇ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗਿਆ। ਬਾਕੀ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਇਹ ਪਤਾ ਜੱਗੇ ਵੀਰ ਕੀ ਗੱਲ ਹੋ ਗਈ?
ਹਾਂਜੀ।
ਇਹ ਨਾ ਮੱਝਾਂ ਆ ਗਈਆਂ ਆਪਣੇ ਕੋਲ ਜਾਦੀਆਂ, ਤੇ ਦੂਜੀ ਮੱਝ ਨੇ ਨਾ ਪਿਸ਼ਾਬ ਕਰਤਾ ਸੀ ਉਹ ਬੱਚੇ ਦੇ ਉੱਤੇ, ਉਹਦਾ ਨਾਲ ਤਾਂ ਥੋੜਾ ਜਿਹਾ ਉਖੜ ਗਿਆ ਆ।
ਅੱਛਾ ਜੀ। ਠੀਕ ਹੈ, ਠੀਕ ਆ।
ਹਾਂ, ਤੇ ਲਈ ਤੇ ਮੈਂ ਮਾੜੀ ਮਹਿੰਗੀ ਤੇ ਦੇ ਆਪਾਂ ਅੱਜ ਮੁਫਤ ਵਾਲਾ ਹਿਸਾਬ ਹੀ ਦੇਣਾ ਆ।
ਠੀਕ ਹੈ, ਠੀਕ ਆ।
ਹਾਂ, ਮੁੱਲ ਤੇ ਹੁਣ ਇਹ ਫ੍ਰੀ ਵਾਲਾ ਇਹ 75 ਦੀ ਦੇ ਦਈਏ, ਪੈਣ ਤੇ ਘਾਟਾ ਹੀ ਲਿਆ ਆਪਾਂ ਨੂੰ।
ਕੀ ਮੁੱਲ ਕਰਨਾ ਭਾਜੀ ਇਹਦਾ? ਅੱਛਾ ਜੀ।
ਹਾਂ
ਕਰ ਦੋ ਇਹ ਵੀ ਫਿਰ ਹਾਂ ਨਾ ਹੀ ਕਰਦੀ ਹਾਂ ਨਾ ਹੀ ਇਹ ਵੀ।
ਹਾਂਜੀ। ਹਾਂ ਨਾ ਜੱਗੇ ਵੀ ਪੂਰੇ 70 ਦੀ ਦੇ ਦਾਂਗੇ, ਉਹ ਚੋਂ ਵੀ ਤਿੰਨ ਛੱਡ ਦਾਂਗੇ।
ਅੱਛਾ ਜੀ। 67 ਦੀ?
ਹਾਂ, ਹਾਂ, ਕੋਈ ਵੀ ਨਹੀਂ, ਕਸਰ ਨਹੀਂ ਛੱਡੀਏ, ਰਹਿਣ ਦੇ।
ਠੀਕ ਆ। ਹੈਗੀ ਕੋਈ ਕਸਰ? ਅੱਛਾ ਜੀ।
ਦੁੱਧ ਵੀ 11-12 ਕਿਲੋ ਆ, ਨਹੀਂ ਤੇ ਮਹਿੰਗੀ ਸੀ ਮੈਂ।
ਅੱਛਾ ਜੀ। ਠੀਕ ਆ।
ਹਾਂ,
ਚਲੋ ਕਰ ਦੋ ਫਿਰ ਜਿੱਥੇ ਕੁ ਛੱਡਣੀ ਆ ਵੀ।
ਇਹ ਵੀ ਪੂਰੇ ਫਿਰ 65 ਦੀ ਦੇ ਦਿੰਦੇ ਆ।
ਠੀਕ ਆ, ਲਓ ਜੀ, 65 65 ਹਜ਼ਾਰ ਦੀਆਂ।
ਹਾਂ, ਪੂਰੇ 65 ਦੀ, ਦੋ ਦੋ ਟਾਈਮ ਮਿਲੇਗਾ, ਜਿੱਦਾਂ ਮਰਜ਼ੀ ਚੋ ਕੇ ਖੜੇ।
ਅੱਛਾ ਜੀ।
ਮੰਨ ਲਓ ਵੀ 11 11 12 12 ਕਿਲੋ ਦੁੱਧ ਉਹਦੇ ਲੈ ਜਾ, ਨਹੀਂ ਤੇ ਮੇਰੇ ਘਰੇ ਰਹਿਣ ਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, 65 65 ਹੀ ਬਾਈ ਨੇ ਕਰਤਾ ਤੇ।
65 65, ਪਰ ਇੰਨੇ ਦੀਆਂ ਕੋਈ ਜੱਗੇ ਵੀ ਦਊਗਾ ਨਾ।
ਬਿਲਕੁਲ ਸਹੀ ਗੱਲ ਆ।
ਆ ਦੀਵਾਲੀ ਤੱਕ ਥੋੜਾ ਜਿਹਾ ਨਾ ਗਾਹ ਖਲੋਤਾ ਏ, ਦੀਵਾਲੀਓਂ ਬਾਅਦ ਇਹੋ ਹੀ ਮੱਝਾਂ ਤੁਸੀਂ 80 80 90 90 ਹਜ਼ਾਰ ਦੀਆਂ ਆਪਾਂ ਵੇਚਣੀਆਂ ਐ ਇਹ ਖੁਰਲੀ ਤੇ।
ਹਾਂਜੀ। ਅੱਛਾ ਜੀ। ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਮੰਨ ਲਾ ਵੀ ਉਹ ਚਾਰ ਜਿਹੜਾ ਅੱਜ ਲੈ ਗਿਆ ਨਾ, ਉਹ 2-2 ਮਹੀਨੇ ਤਿੰਨ ਤੇ ਚੋਗੇ, ਫੇਰ ਭਾਵੇਂ ਇੰਨੇ ਦੀਆਂ ਦੇ ਦੇ ਕੋਈ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ,
ਲਓ ਜੀ, ਪਸ਼ੂ ਬਾਈ ਦੇ ਕੋਲ ਚਲੋ ਚੰਗੇ ਆ ਤੇ ਪਸ਼ੂਆਂ ਦੇ ਹਿਸਾਬ ਨਾਲ ਰੇਟ ਵੀ ਬਿਲਕੁਲ ਨਾਰਮਲ ਕਰਤੇ ਆ ਬਾਈ ਨੇ।
ਮੁਫਤ ਵਾਲਾ ਜੱਗੇ ਵੀਰ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।